ਸਤਿ ਸ਼੍ਰੀ ਅਕਾਲ ਜੀ। ਸਾਡੀ ਗੱਡੀ ਰੈਡੀ ਹੋ ਗਈ ਸੀ, ਕੱਲ ਅਸੀਂ ਦਿਖਾਤਾ ਸੀਗਾ। ਅੱਜ ਅਸੀਂ ਚੱਲੇ ਆ ਮੰਜੀ ਸਾਹਿਬ ਦਰਸ਼ਨ ਮੇਲੇ ਕਰਨ ਛੇਵੇਂ ਪਾਤਸ਼ਾਹੀ ਦੇ। ਕੱਲ ਜਾਣਾ ਸੀ, ਕੱਲ ਸਾਡੇ ਪਿੰਡ ਲੰਗਰ ਸੀ, ਹਨਾ ਮੰਮੀ?
ਹਾਂ ਪੁੱਤ, ਲੰਗਰ ਤੀ ਆਪਣੇ ਪਿੰਡ।
ਤੇ ਅੱਜ ਅਸੀਂ ਚੱਲੇ ਆ ਛੇਵੇਂ ਪਾਤਸ਼ਾਹੀ ਦੇ ਮੱਥਾ ਟੇਕਣ, ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ, ਨਾਲ ਦਿਖਾਉਂਦੇ ਆ ਗੱਡੀ, ਗੱਲਬਾਤ ਕਰਦੇ ਆ। ਮਿਲਦੇ ਆ ਹੁਣ ਮੰਜੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੱਡੀ ਲੈ ਕੇ ਪਹੁੰਚ ਗਏ ਮੰਜੀ ਸਾਹਿਬ, ਹੁਣ ਕਰਨ ਲੱਗਿਆ ਦਰਸ਼ਨ ਮੇਲੇ ਤੇ ਗੱਡੀ ਹੋ ਗਈ ਰੈਡੀ ਟੂ ਗੋ। ਯਾਰ ਉਹਨਾਂ ਦੀ ਹੁਣ ਕਰੀਏ ਅਸੀਂ ਦਰਸ਼ਨ ਮੇਲੇ।
ਮੈਂ ਹੋਰ ਥਉ ਨਾਹੀ ਜਿਸ ਤਹਿ ਗੁਰ ਬਿਨੰਤੀ।
ਗੱਡੀ ਕਰਤੀ ਰੈਡੀ ਟੂ ਗੋ। ਸਵੇਰੇ ਮੱਥਾ ਟੇਕਿਆ ਸੀ ਮੰਜੀ ਸਾਹਿਬ। ਓ ਵੀਰੇ,
ਗੱਡੀ ਦੀਦੀ ਨਹੀਂ ਸੀ, ਮਿੱਟੀ ਮਿੱਟੀ।
ਮਿੱਟੀ ਦੀ ਦੀ ਬਰਾਊਨ ਬਰਾਊਨ ਰੰਗ ਦੀ ਸੀ ਨਾ।
ਵਿੱਚੋਂ ਕਾਲੀ ਕਰਤੀ।
ਦੇਖ ਲੈ, ਜੱਚ ਰਹੀ ਆ ਮਰ ਜਾਣੀ ਪੂਰੀ।
ਹੁਸਨ ਦਿਖਾ ਰਹੀ ਆ ਹੁਣ ਤਾਂ।
ਹੂੰ ਰਹਿੰਦਾ ਹਜੇ?
ਹਲ ਤਾਂ ਰਹਿਣਾ ਕੰਮ।
ਚੱਲ ਭਾਈ, ਹਜੇ ਰਹਿੰਦਾ ਕੰਮ, ਫੇਰ ਹੋਊ ਪੂਰਾ।
ਛੇਤੀ ਜਾਣਾ, ਛੇਤੀ ਜਾਣਾ।
ਜਾਣਾ ਛੇਤੀ ਆ, ਸਾਡਾ ਬੰਦਾ ਬਹੁਤ ਕੱਬਾ ਯੂਪੀ ਵਾਲਾ। ਕੰਮ ਬਾਈ ਉਹਨੀ ਓਕੇ ਕਰਦੇ ਆ ਪੂਰੇ। ਦੇਖ ਲਾ ਗੱਡੀ ਦੀ ਬਾਈ ਹਾਲਤ ਦਿਖਾਉਣੀ ਸੀ ਨਾ ਪਹਿਲਾਂ ਦੀ। ਗੱਡੀ ਕਰਤੀ ਰੈਡੀ ਟੂ ਗੋ। ਮਰ ਜਾਣੀ ਚੇਚੇ ਬਹੁਤ ਰਹੀ ਹੈ। ਗੱਡੀ ਧਵਾ ਲਈ, ਸਵੇਰੇ ਮੰਜੀ ਸਾਹਿਬ ਮੱਥਾ ਟੇਕਤਾ ਵੱਡੀ ਗੱਡੀ ਦਾ ਵੀ। ਹੁਣ ਅਸੀਂ ਚੱਲੇ ਨਵੇਂ ਸ਼ਹਿਰ, ਮਾਮੇ ਦਾ ਮੁੰਡਾ ਯੂਪੀਓਂ, ਉਹਨੂੰ ਲੈ ਕੇ ਆਉਣਾ, ਉਹਨੂੰ ਲੈ ਕੇ ਆਉਣਾ ਆ। ਟਾਈਮ ਦੀ ਸ਼ਾਰਟੇਜ ਚੱਲ ਰਹੀ ਆ, ਹਜੇ ਰੈਡੀ ਹੈ ਨਹੀਂ ਕਿ ਸਿੰਘ। ਓ ਰੈਡੀ ਕਦੋਂ ਹੋਣਾ?
ਹੂੰ ਹਾਂ ਨਾ ਪਾ ਵਿੱਚ ਹਜੇ ਰੈਡੀ ਹੋਣਾ ਜਾ ਕੇ ਬਸ ਘਰੇ।
ਲੈ ਕਾਹਤੋਂ ਨਾ ਇਹ ਆਏ ਸੰਗਦੇ ਆ ਜੀ, ਹੁਣ ਦੇਖ ਲਓ ਪਰਨਾ ਬੰਨ।
ਨਹੀਂ ਨਹੀਂ, ਸੰਗਦੇ ਸੁੰਗਦੇ ਕਿੱਥੇ ਆ ਅਸੀਂ? ਅਸੀਂ ਨਹੀਂ ਸੰਗਦੇ।
ਹੁਣ ਅਸੀਂ ਰੈਡੀ ਹੋ ਕੇ ਪੂਰਾ ਕੰਮ ਤਾਂ ਮਜਾਮਾ ਚੱਕ ਕੇ ਸਮਾਨ ਪਿਕ ਕਰਕੇ ਛੇਤੀ ਜਾ ਕੇ ਤੁਹਾਨੂੰ ਸਨੀ ਵੀਰੇ ਨਾਲ ਬੁਲਾਉਨੇ ਆ।
ਰੈਡੀ ਹੋ ਕੇ ਛੇਤੀ ਜਾਣਾ ਬਾਈ ਆਪਾਂ ਉਹਦੇ ਕੋਲ। ਯੂਪੀ ਤੋਂ ਆਇਆ ਵੀਰਾ ਆਪਣਾ ਸਪੈਸ਼ਲ ਪ੍ਰੋਗਰਾਮ।
ਨਵੇਂ ਸ਼ਹਿਰ ਦਾ ਆ ਇਨਵਾਈਟਡ, ਇਹ ਇਨਵਾਈਟਡ ਆ, ਮੈਂ ਉੱਕਣੇ ਚੱਲਿਆ। ਦੇਖ ਲਓ ਕੀ ਬਣਦਾ ਉੱਥੇ।
ਘਰੇ ਆ ਗਏ ਹੁਣ ਗੱਡੀ ਧਵਾ ਕੇ। ਮਾਦੇ ਕੱਪੜੇ ਪਾ ਦੇ ਜਿਹੜੇ ਰਹਿੰਦੇ ਨੇ। ਕੱਪੜੇ ਤਾਂ ਪਾਏ ਪਏ ਨੇ ਮਾਤਾ ਉਹਨਾਂ ਨੇ। ਜੈਕਟ ਕਢਾ ਲਈਏ ਮਾਤਾ ਤੋਂ। ਬਰਾਊਨ ਕੁੜਤਾ ਪਜਾਮਾ ਤੇ ਬਰਾਊਨ ਜੈਕਟ ਪਾ ਕੇ ਬਸ ਹੁਣ ਚੱਲੇ ਜਲਦੀ ਜਲਦੀ, ਕਾਹਲੀ ਬਹੁਤ ਆ। ਬਾਕੀ ਚੱਲਦੇ ਹਾਂ ਅਸੀਂ ਹੈਰੀ ਕੋਲੇ, ਉਹਦੇ ਕਈ ਚੱਲਦੇ। ਮੰਮੀ ਜੈਕਟ ਕੱਢੀ, ਜਾਣਾ ਜਲਦੀ ਫਿਰ। ਬਰਾਊਨ ਜੈਕਟ ਲੈ ਲਈ, ਰੈਡੀ ਟੂ ਗੋ। ਕੱਪੜੇ ਰੈਡੀ ਕਰ ਲਏ, ਟੈਬ ਚੱਕ ਲਈਏ, ਚਾਰਜਰ ਇਹ ਚੱਕਣਾ, ਲੱਕੜ ਦਾ ਕੰਘਾ ਚੱਕਣਾ, ਹੋ ਆਹ ਵਾਲਾ ਫੋਨ ਚੱਕਣਾ, ਰੀੜ ਚੱਕਣੀ ਆ। ਹੋਰ ਕੀ ਸਮਾਨ ਚਾਹੀਦਾ, ਹੋਰ ਕੀ ਚਾਹੀਦਾ? ਸੀ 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 ਆ ਲੈਪਟਾਪ ਚੱਕਣਾ, ਉੱਧਰ ਪਿਆ ਹੈਰੀ ਕੋਲ। ਓਕੇ ਚਲੋ ਹੁਣ ਹੈਰੀ ਨੂੰ ਆ ਕੇ ਮਿਲ ਲਈਏ, ਇੱਕ ਅੱਧਾ ਖਾ ਲਈਏ ਪ੍ਰਸ਼ਾਦਾ, ਸਵੇਰ ਦੇ ਕੁਛ ਨਹੀਂ ਖਾਧਾ। ਹੈਰੀ ਬ్రో, ਓ ਬਾਬਾ ਜੀ ਆ ਤਾਂ ਹੀ ਚੱਕਣੇ ਟੂਲ ਚੱਕੋ ਫਿਰ ਇਹਨਾਂ ਨੂੰ।
ਹਾਂਜੀ, ਚੱਕਣੇ ਨੇ, ਚੱਕਣੇ ਨੇ, ਚੱਕਣੇ। ਚੱਲ ਤੂੰ ਤਾਂ ਰੈਡੀ ਹੋ ਗਈ ਆ।
ਆ ਖੋਲਦਾ ਸਹੀ, ਮੇਰਾ ਹੱਥ 'ਚ ਤਾਂ ਹੈ ਉਹ ਆ, ਖੋਲਦਾ ਸਹੀ ਨੂੰ।
ਮੈਂ ਤਾਂ ਰੈਡੀ ਆ ਵੀਰੇ, ਮੈਂ ਤਾਂ ਰੈਡੀ ਆ।
ਮੇਰੀ ਗੱਲ ਸੁਣ, ਇੱਕ ਕੱਪੜੇ ਦੀ ਜੋੜੀ ਉਹ ਲੈ ਕੇ ਜਾਣੀ ਆ।
ਹੂੰ ਕੀ? ਹਾਂ, ਬਸ ਇਹ ਚ ਪਾ ਲਾ, ਆ ਵੀ ਤੇਰੇ ਹੀ ਆ ਬੈਗ।
ਹਾਂ ਬਾ ਮੈਂ ਲੈ ਕੇ ਆ, ਹਾਂ ਹਾਂ ਮੈਂ ਲੈ ਕੇ ਆਇਆ।
ਬਸ ਐਂਡਰਾਇਡ ਫੋਨ ਕੀ ਕਰਨਾ, ਲੋੜ ਹੀ ਨਹੀਂ।
ਉਹ ਲਾ ਲੈਂਦੇ ਆ ਮਿਊਜ਼ਿਕ ਨੂੰ।
ਕੀ ਨਾਲੇ ਕਹਿੰਦਾ ਮਿਊਜ਼ਿਕ ਦਾ ਮੈਂਬਰਸ਼ਿਪ ਦਵਾਤੀ।
ਚਲੋ ਓਕੇ ਆ ਬਸ ਫਿਰ।
ਤੇ ਫਿਰ ਲਾ ਲਓ, ਫਿਰ ਉਹ 'ਚ ਸ਼ੂਟ ਕਰਨਾ ਪੈਣ ਲੱਗੇ ਫਿਰ ਹੋਰ ਕੀ।
ਹਾਂ ਹਾਂ ਓਕੇ, ਰੈਡੀ ਹੋ ਗਏ। ਮੈਂ ਬਰਾਊਨ ਕੁੜਤਾ ਪਿਆ, ਮੈਂ ਬਰਾਊਨ ਜੈਕਟ, ਬਰਾਊਨ ਪੱਗ, ਬਰਾਊਨ ਬਰਾਊਨ ਹੋ ਗਏ।
ਓਕੇ,
ਓਕੇ ਬਸ ਮੈਂ ਇੱਕ ਮਿੰਟ 'ਚ ਆ ਗਿਆ। ਆ ਗਏ ਭਾਈ, ਲਓ ਜੀ ਆ ਮੇਰੇ ਕੱਪੜੇ ਪਾ। ਤੂੰ ਜੁੱਤੀ ਕਿਹੜੀ ਲੱਤੀ ਆ?
ਉਹ ਬਾਹਰ ਬਾਹਰ ਹੀ ਪਿਆ। ਕੀ ਜੁੱਤੀ ਦੂਈ ਕੇ ਕਾਪੀ ਉਹ ਪਈ ਆ, ਡੱਬਾ ਕਿੱਥੇ ਬਾਹਰ ਪਿਆ।
ਤੂੰ ਜੁੱਤੀ ਉਹਦੇ ਨਾਲ, ਮੈਂ ਉਹ ਹਿਸਾਬ ਨਾਲ ਜੁੱਤੀ ਚੱਕੂ। ਬਸ ਠੀਕ ਆ, ਮੈਂ ਵੀ ਇਹੀ ਜੋ ਲੈ ਕੇ ਆਉਣਾ ਜੁੱਤੀ, ਇਹੋ ਜਿਹੀ ਚੱਕਦਾ ਮੈਂ ਵੀ। ਆ ਮੇਰੇ ਕੱਪੜੇ ਪਾ ਮਾੜੇ ਜੀ।
ਕੋਈ ਚੱਕਣੀ ਆ ਹਜੇ।
ਸਾਦਾ ਛਕ ਲੋ
ਪ੍ਰਸ਼ਾਦਾ ਛਕਦੀ ਆ।
ਹੈਰੀ। ਉਹ ਬਾਬੇ ਯਾਰ ਮੈਡਮ ਦਾ ਫੋਨ ਆਉਂਦਾ, ਟ੍ਰਿਪ ਨੂੰ ਪੁੱਛਦੀ ਆ, ਕਹਿੰਦੀ ਬ੍ਰਦਰ ਨੂੰ ਪੁੱਛ ਕੇ ਦੱਸ ਆਪਣੇ ਨੂੰ।
ਟ੍ਰਿਪ ਕਰਕੇ ਚੱਲੀਏ।
ਮੈਂ ਕੀ ਕਹਿਣਾ, ਉਹ ਕਹਿੰਦੀ ਆਪਣੇ ਬ੍ਰਦਰ ਨੂੰ ਪੁੱਛ ਕੇ ਆਣਾ, ਜਾਣਾ ਤੁਸੀਂ?
ਹਾਂ,
ਤੁਸੀਂ ਤਾਂ ਤਿਆਰ ਹੋਈ ਫਿਰਦੇ ਹੋ ਪਹਿਲਾਂ ਹੀ।
ਹੁਣ ਜਵਾਬ ਦੇਵਾਂ ਫਿਰ ਮੈਡਮ ਨੂੰ ਫੋਨ ਕਰਕੇ।
ਚੱਲ ਚੱਲੀਏ ਤੂੰ ਯਾਰ, ਆਪਾਂ ਰੈਡੀ ਆ?
ਹਾਂ, ਮੈਂ ਰੈਡੀ ਹਾਂ।
ਹਾਂਜੀ, ਚੱਲੀਏ ਜੀ।
ਹਾਂ ਬਾਈ, ਪੰਦਰਾਂ ਮਿੰਟ ਰੈਡੀ ਹੋ ਗਏ ਆਪਾਂ ਪੂਰੇ।
ਰੈਡੀ ਟੂ ਗੋ ਹੋ ਗਏ। ਹੁਣ ਜਾਣ ਨਹੀਂ ਕਹਿੰਦੇ, ਚੱਲੇ ਆ ਨਵੇਂ ਸ਼ਹਿਰ ਸਨੀ ਵੀਰੇ ਉਹਨਾਂ ਕੋਲ ਪਾਰਟੀ ਆ ਉੱਥੇ। ਪਾਰਟੀ ਦੇ ਫਿਰ ਤੁਹਾਨੂੰ ਮਿਲਦੇ ਆ ਰੈਡੀ ਸ਼ੈਡੀ ਹੋ ਕੇ। ਬਾਕੀ ਰਸਤੇ 'ਚ ਦਿਖਾਉਂਦੇ ਆ ਗੱਲਬਾਤ, ਘਰੇ ਲਾ ਦਈਏ ਜੰਦਾ ਯਾਰ ਵੀ ਰਹਿੰਦੇ ਨੇ ਇਕੱਲੇ ਹੀ।
ਕੋਈ ਨਹੀਂ। ਸਮਰਾਲੇ ਆ ਗਏ।
ਸਮਰਾਲੇ ਪਹੁੰਚ ਗਏ ਯਾਰ, ਪਿੱਛੇ ਫਾਟਕ ਲੱਗੇ ਹੋਏ ਸੀਗੇ ਬਾਬਾ, ਉਹ ਸਮਰਾਲੇ ਵਾਲੇ ਫਾਟਕ ਤੈਨੂੰ ਪਤਾ ਹੀ ਆ, ਜੇ ਲੱਗਣ ਤਾਂ ਲੱਗਣ ਨਾ, ਜੇ ਲੱਗ ਜਾਣ ਫਿਰ ਤੈਨੂੰ ਪਤਾ ਫਿਰ ਪੂਰਾ ਟਾਈਮ ਲਾ ਕੇ ਖੁੱਲਦੇ ਨੇ ਫਿਰ ਉਹ। ਬਸ ਅੱਜ ਤੋਂ ਬਾਅਦ ਆਪਾਂ ਪਾ ਕੇ ਗੱਡੀ ਨੂੰ ਦੇ ਕੇ ਖੁਰਾਕ ਬਹੁਤ ਤੋਂ ਬਾਅਦ ਜਾਊਗੀ ਫਿਰ ਸ਼ੱਕ ਸ਼ੱਕ ਕਰਦੀ।
ਇੱਥੇ ਮੂਹਰਲੇ ਤੋਂ ਪਵਾ ਲਿਓ, ਵਧੀਆ ਆ।
ਮੂਹਰੇ ਤੋਂ ਹੀ ਪਵਾ ਲੈਣਾ ਆਪਾਂ, ਉਰੇ ਜੀਓ ਦਾ ਪੰਪ ਆਊਗਾ, ਉਹ ਤੋਂ ਪਵਾ ਲੈਂਦੇ ਆ।
ਨਾ ਨਾ, ਉਹ ਦੂਆ ਵੀ ਵਧੀਆ ਉਰੇ, ਮਾਮੇ ਹੋਣੀ ਉਹਨਾਂ ਤੋਂ ਹੀ ਪਾਉਂਦੇ ਆ।
ਕਿਹੜਾ? ਅਜੇ ਤਾਂ ਨਹੀਂ ਆਇਆ।
ਨਾ, ਹਜੇ ਤਾਂ ਅੱਗੇ ਆ ਉਹ। ਅੱਛਾ ਅੱਛਾ, ਆ ਰਹੀਆਂ ਨੇ ਸਭਾ ਤੋਂ ਟਰਾਲੀਆਂ।
ਹੂੰ
ਜਦੋਂ ਪਤਾ ਆਪਣਾ ਪਾਣੀ ਬਿਨਾਂ ਸਰਦਾ ਨਹੀਂ, ਰੱਖਦੇ ਕਾਹਤੋਂ ਨਹੀਂ ਤੁਸੀਂ?
ਤੂੰ ਵੀ ਧਿਆਨ ਚਾਹੀਦਾ ਇਹ ਚੀਜ਼ਾਂ ਦਾ, ਹਜੇ ਸਕੇਜੂਲ ਉੱਥੋਂ ਵਾਲਾ ਤੁਰੇ ਨਹੀਂ ਨਾ।
ਹਾਂ, ਅਸੀਂ ਤਾਂ ਫਿਰ ਨਵਾਂ ਸ਼ਹਿਰ ਕਿਹੜਾ ਰਸਤਾ ਰਹਿ ਗਿਆ ਉਹਨੂੰ?
ਪੰਦਰਾਂ ਮਿੰਟ,
ਪੰਦਰਾਂ ਮਿੰਟ। ਸਨੀ ਵੀਰੇ ਨੂੰ ਪਿਕਅਪ ਕਰਨਾ ਸੀ, ਪਿਕਅਪ।
ਉਹ ਤੇ ਚੌਦਾਂ ਮਿੰਟ ਪੰਗੇ ਦਾ ਰਾਹ। ਮੈਂ ਫੋਨ ਫੋਨ ਭੰਨ ਦੇਣਾ। ਹੁਣ ਪਹਿਲਾਂ ਆਪਾਂ ਮੇਰੀ ਗੱਲ ਸੁਣੋ, ਪਹਿਲਾਂ ਕੀ ਕਰਨਾ ਹੁਣ ਆਪਾਂ?
ਆਪਾਂ ਕੱਪੜੇ ਦਵਾਉਣੇ ਆ ਬਾਈ।
ਪਹਿਲਾਂ ਕੁਛ ਲਾਈਟ ਲਾਈਟ ਹੀ ਖਾ ਲਈਏ, ਜਿਹੜੀ ਮੇਨ ਗੱਲ ਆ, ਠੀਕ ਆ ਨਾ?
ਹਾਂ,
ਖਾ ਪੀ ਕੇ ਫਿਰ ਆਪਾਂ ਲੱਭਦੇ ਆ ਦੁਕਾਨ ਉੱਥੇ ਖੜ ਕੇ ਜਿੱਥੇ ਖਾਵਾਂਗੇ, ਠੀਕ ਆ ਜੀ? ਲੱਭ ਕੇ ਫਿਰ ਦੁਕਾਨ ਵਾਲੇ ਕੋਲ ਚੱਲਦੇ ਆ।
ਲਾਲੀ ਫਾਸਟ ਫੂਡ ਬਾਈ ਚੱਲਦੇ ਆ, ਉੱਥੇ ਖਾ ਲਾਂਗੇ।
ਲਾਲੇ ਫਾਸਟ ਫੂਡ ਖਾਂਦੇ ਨਹੀਂ, ਚਾਹ ਨਹੀਂ ਪੀਂਦੇ ਜੀ ਤੇ ਤੇ ਫਾਸਟ ਫੂਡ ਕੱਲ ਕੱਲ
ਲਾਲੀ ਫਾਸਟ ਫੂਡ ਤਾਂ ਖਾਂਦੇ ਨਹੀਂ ਹੈਗੇ ਨਾ ਮੁੰਡੇ। ਨੋ ਚਾਹ, no fast food, fast food ਨਹੀਂ ਖਾਂਦੇ ਹੈਗੇ ਅਸੀਂ।
ਕੀ ਖਾਣਾ ਫਿਰ?
ਨਾ ਇਹਨੇ ਦੇਖਦੇ ਚਿਕਨ ਖਾ ਨਹੀਂ ਸਕਦੇ ਕਿਉਂਕਿ ਚਿਕਨ ਮੁੰਡਾ ਸਾਡਾ ਅੰਮ੍ਰਿਤਧਾਰੀ ਆ ਤੇ ਮਹਾਰਾਜ ਆਪਣੇ ਇਕੱਤੀ ਦੇ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ ਬਾਈ ਜੀ, not allowed, so that's why.
ਚਿਕਨ ਚੁਕਨ ਕੋਈ
ਤਾਂ ਫਿਰ ਕੀ ਖਾਣਾ? ਜੂਸ ਪੀ ਲਓ ਫਿਰ।
Juice ਪੀਵਾਂ, ਰੋਟੀ ਖਾ ਸਕਦੇ ਆ ਆਪਾਂ ਇਦਾਂ ਹੀ, ਜੇ ਰੋਟੀ ਖਾ
ਠੀਕ ਹੈ ਜੀ, ਹੁਣੀ ਖਾਣੀ ਆ।
ਨਾ ਕੋਈ ਬਾਅਦ ਚੋਂ ਖਾ ਲਾਂਗੇ ਫਿਰ।
ਕੋਈ ਫਿਰ ਆਪਾਂ ਕੋਈ ਸੈਲਡ ਵਗੈਰਾ ਖਾ ਲੈਂਦੇ ਆ ਨਾ।
ਨਾ
ਤੇ ਉਹ ਤਾਂ ਖੁੱਲੇ ਸ਼ੇਰ ਨੇ, ਝੋਟੇ ਨੇ ਉਹ ਤਾਂ।
ਨਾ, ਮੇਰੇ ਗੱਲਬਾਤ ਸੁਣਾਦਾ ਇੱਕ ਮੇਰੇ
ਉਹ ਦੇਖੋ ਸਾਹਮਣੇ ਬਰਿਸਟਾ ਦੇ ਸਾਬੇ ਆ ਗਏ ਆ, ਉੱਥੇ ਬੈਠਦੇ, ਨਾਲ ਪੀਂਦੇ ਆ ਕੌਫੀ, ਨਾਲ ਖਾਂਦੇ ਆ।
ਉਧਰ ਤੋਂ ਪਹਿਲਾਂ ਉਹ ਕਰਦੇ ਆ ਮੇਰੀ ਗੱਲ।
ਬਾ ਪਹਿਲਾਂ ਨਹੀਂ ਹੁਣੇ ਹੋਊਗਾ, ਬਸ ਰੋਕੋ ਗੱਡੀ, ਰੋਕੋ, ਰੋਕ ਲਈਏ, ਬਸ ਗੱਲ ਖਤਮ।
ਉਹ ਗੱਲ ਸੁਣ ਮੇਰੀ। ਚਲੋ ਜੀ, ਕਹਿੰਦੇ ਭਾਈ ਸਾਬੇ ਕੀ ਸੱਜਣਾ ਦੇ ਸ਼ਹਿਰ ਆਏ ਆ।
ਹੂੰ
ਹਾਂਜੀ, ਕਾਫੀ ਭਾਜੀ ਬਰਿਸਟਾ ਚ ਹੋ ਜਾਊਗੀ।
ਹੂੰ
ਸਾਡੇ ਇੱਧਰ ਸਭ ਦੇ ਵਿੱਚ ਹੈਗੀ ਹੈ ਕਾਫੀ।
ਹਾਂਜੀ।
ਲੁਧਿਆਣੇ ਤਾਂ ਹੈਗੀ ਆ ਸਭ ਦੇ ਵਿੱਚ ਹਨਾ।
ਭਾਜੀ ਇੱਥੇ ਨਹੀਂ ਮਿਲ ਇੱਥੇ ਹੈ।
ਕਿਸੇ ਕਿਸੇ ਸਟੋਰਾਂ 'ਚ ਨਹੀਂ ਹੈਗੀ ਨਾ।
ਭਾਜੀ ਕੋਕ can ਵੀ ਹੈ ਨਾਲ।
ਠੀਕ ਆ, ਐਂ ਕਰੋ, ਰੈਪ ਨੂੰ ਹਾਫ ਕਰ ਦਿਓ ਜੀ, ਇਹਨੂੰ ਵੀ ਥੋੜਾ ਅੱਧ ਦੂਸਰੇ ਉਹਦੇ ਵਿੱਚ ਪਾ ਦਿਓ।
ਇਹ ਤਾਂ ਬੋਲੇ ਨਹੀਂ ਕੁਝ ਵੀ।
ਹਾਂਜੀ,
ਆਰਡਰ ਕਰ ਦੋ ਇਹਨਾਂ ਨੂੰ, ਫਿਰ ਉਹ ਲੇਟ ਹੋ ਜਾਣੀ।
ਇਹਨਾਂ ਕੋਲ ਨਹੀਂ ਹੈਗੀ ਕਾਫੀ।
ਹਾਂ, ਤਾਂ ਇੱਥੇ ਆ ਜਾਊਗੀ।
ਕਾਫੀ ਆ ਜੂਗੀ ਇੱਥੇ?
ਹਾਂ।
ਬਾਬਾ ਠੀਕ ਹੈ, ਤਿੰਨ ਉਹਨਾਂ ਨੂੰ ਕਹਿ ਦਿਓ ਕਰ ਦਿਓ ਆਪਣੀ ਕੈਫੇ ਲਾਤੇ ਕਰ ਦਿਓ ਤਿੰਨ। ਹਾਂਜੀ ਹਾਂਜੀ,
ਕਿੰਨੇ ਕੋਲਡ ਭਾਈ ਸੋਸਸ ਕਿਹੜੀਆਂ ਪਾਣੀਆਂ ਰੈਪ ਦੇ ਵਿੱਚ ਭਾਈ?
ਰੈਪ 'ਚ ਪਾ ਲਓ ਬਾਈ ਸੌਸ ਜਿਹੜੀਆਂ ਪਾਉਣੀ ਆ। ਹਾਂ ਵੀਰੇ ਜੀ, ਸੌਸ ਘੱਟ ਪਾਓ, ਰੈੱਡ ਚਿੱਲੀ ਘੱਟ ਪਾਓ। ਦਸ ਵਜੇ ਰੈਪ 'ਚ ਸੌਸ ਪਾ ਦਿਓ ਵੀਰੇ, ਸਾਰੀਆਂ ਥੋੜ੍ਹੀ ਥੋੜ੍ਹੀ ਪਾ ਦਿਓ। ਹਾਂ
ਬਾਈ।
ਬਹੁਤ ਆ, ਬਸ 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 ਬਸ। ਓਏ ਹੋਈ, ਵੰਡ ਖਾਓ, ਖੰਡ ਖਾਓ।
ਚੱਕੋ।
ਲੈ ਭਾਈ,
ਆ ਗਈ ਭਾਈ।
ਆਹ ਦੇਖ ਲਓ ਬਾਬਾ, ਆਹ ਲੱਗਿਆ ਕਿ ਮੈਨੂੰ ਤਾਂ ਇਹ 'ਚ ਤੇ ਇਹ 'ਚ ਆਪਸ਼ਨ ਰੱਖ ਲਓ ਦੋਨਾਂ 'ਚ,
ਆਹ ਥੋੜਾ ਬ੍ਰਾਂਡਡ ਜਿਹਾ ਲੱਗਦਾ।
ਪਰ ਬ੍ਰਾਂਡਡ ਵੀ ਜੇ ਤੁਹਾਨੂੰ ਲੱਗਦਾ ਖੁੱਲਣੇ ਨਹੀਂ ਹੈਗੇ ਰੇਟ ਸਹੀ ਦੱਸ।
ਤਾਂ ਹੀ ਹਨੇਰਾ ਹਨੇਰਾ ਜਿਹਾ ਲੱਗ ਰਿਹਾ ਸੀ ਨਾ।
ਹਾਂਜੀ।
ਮੈਂ ਤਾਂ ਹੀ ਹਨੇਰਾ ਹਨੇਰਾ ਜਿਹਾ ਲੱਗ ਰਿਹਾ ਸੀ।
ਆਹ ਠੀਕ ਆ।
ਹਾਂ ਠੀਕ ਹੈ ਜੀ, ਇਹਦੇ ਨਾਲ ਵੀਰੇ ਲੋਰ ਕਰ ਦੂੰ ਦਿਖਾ।
ਡਨ ਕਰਤਾ,
ਹਾਂਜੀ,
ਡਨ ਕਰਤਾ।
ਡਨ ਕਰਤਾ ਵੀਰੇ ਉਹਨਾਂ ਕੋਲ ਨਵੇਂ ਸ਼ਹਿਰ ਫਿਟ ਐਂਡ ਫਲੈਕਸ। ਬਾਈਆਂ ਨੇ ਬਾਈ ਨਾਲ ਗੱਲਬਾਤ ਕੀਤੀ ਆਪਣੀ ਪੂਰੀ
ਹਾਂ,
ਤਾਂ ਨਹੀਂ ਠੀਕ ਆ ਬਾਬੇ, ਰੇਟ ਵਧੀਆ ਬਾਬਾ, ਰੇਟ ਸਹੀ ਆ
ਜਾਇਜ਼,
ਹਾਂ ਸਹੀ ਹੈ ਕਿ ਨਹੀਂ?
ਬਹੁਤ ਜਾਇਜ਼ ਆ, ਬਹੁਤ ਜ਼ਿਆਦਾ।
ਸੱਤ ਸੌ ਅੱਠ ਸੌ ਰੁਪਏ ਨਿੱਕਰ ਦਿੰਦੇ ਆ ਸਾਡੇ ਵੀ ਇਹ। ਮੈਂ ਲਈਆਂ ਦੋ ਸੱਤ ਸੌ ਸੱਤ ਸੌ।
ਮੈਂ ਲੈ ਕੇ ਆਇਆ ਸੀ ਤੁਹਾਡੇ ਉੱਥੋਂ, ਪਰ ਬਾਬਾ ਚੱਲੀ ਬਹੁਤ ਆ, ਹਜੇ ਤੱਕ ਉਹੀ ਚੱਲ ਰਹੀ ਹੈ ਕਾਲੀ ਨਿੱਕਰ ਉੱਥੋਂ ਜਿਹੜੀ ਲਈ ਸੀ। ਪਤਾ ਤਾਂ ਇਹ ਸੀ ਵੀ ਉਹ ਪਤਾ ਨਹੀਂ ਕੰਪਨੀ ਕਿਹੜੀ ਸੀ ਕਿਹੜੀ ਨਹੀਂ, ਚੀਜ਼ ਬੜੀ ਘੈਂਟ ਸੀ।
ਕਦੇ ਵੀ ਸਪੋਰਟਸ ਦੇ ਕੋਈ ਵੀ।
ਸਮਾਨ ਲੈਣਾ ਜਲੰਧਰੋਂ ਲਓ।
ਹੂੰ
ਇੰਡੀਆ 'ਚ ਜਲੰਧਰ ਤੇ ਇੱਕ ਮੇਰਠ ਯੂਪੀ 'ਚ।
ਜਿਹੜੀ ਚੀਜ਼ ਜ਼ਿਆਦਾ ਟ੍ਰੈਂਡ ਦੇ ਵਿੱਚ ਹੁੰਦੀ ਹੈ, ਕਹਿੰਦੇ ਉੱਥੇ ਮਹਿੰਗਾਈ ਵੱਧ ਹੁੰਦੀ ਹੈ।
ਨਹੀਂ, ਉੱਥੇ ਸਪੋਰਟਸ ਦਾ।
ਕੁਆਲਿਟੀ ਦਾ ਤੁਹਾਨੂੰ ਆਰਟੀਕਲ ਵੱਧ ਮਿਲ ਜਾਣਗੇ ਜਾਂ ਵੀ ਕੰਪੀਟੀਸ਼ਨ ਜਿੱਥੇ ਵੱਧ ਹੋਊ।
ਹਾਂ, ਆਰਟੀਕਲ ਵੀ ਆਰਟੀਕਲ ਵੀ ਨਾਲੇ ਉਹ ਵੀਰੇ ਇੰਡੀਆ 'ਚ ਮੰਨਿਆ ਹੋਇਆ ਨਾ ਸਪੋਰਟਸ ਦਾ।
ਜਲੰਧਰ।
ਜਲੰਧਰ।
ਜਲੰਧਰ ਹਰੇਕ ਕੱਪੜੇ ਦੀ ਵਧੀਆ।
ਸਪੋਰਟਸ ਦਾ ਕੱਪੜਾ ਲੈ ਲਓ, ਕੋਈ ਸਪੋਰਟ ਦਾ ਕੋਈ ਵੀ ਸਮਾਨ ਲੈ ਲਓ, ਏ ਟੂ ਜ਼ੈਡ।
ਜਲੰਧਰ।
ਹਾਂ, ਤੇ ਯੂਪੀ ਜਾਂ ਮੇਰਠ।
ਯੂਪੀ ਚ ਮੇਰਠ।
ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ।
ਓਪਨ ਰਹਿੰਦੀ ਸ਼ਾਪ ਅੱਠ ਅੱਠ ਚਾਰ ਗਰਮੀ ਵਿੱਚ ਨਹੀਂ ਜਾਂਦਾ।
ਬਾਰਾਂ ਘੰਟੇ।
ਉਹ ਸਾਢੇ ਕੁ ਅੱਠ ਵਜੇ ਤੱਕ, ਮਤਲਬ ਆਪਣੀ ਮਰਜ਼ੀ ਹੈ ਕਦੋਂ ਲੱਗਦਾ।
ਓਕੇ, ਕੱਲੀ ਹੁੰਦੀ ਹੈ।
ਇਕੱਲਾ ਹੀ ਦੁਕਾਨ ਤੇ ਭਾਜੀ।
ਨਹੀਂ, ਫਿਰ ਉਹ ਤੁਹਾਡੇ ਨਾਲ ਦੀ ਹੈ ਵੀਰੇ, ਜਿਨ੍ਹਾਂ ਨੇ ਭੇਜੇ ਸੀ ਸਾਨੂੰ?
ਨਾਲੇ ਹੀ, ਹਾਂਜੀ, ਨਾਲੇ ਹੀ ਭਾਜੀ ਉਹ ਵੀ ਸਟਾਫ।
ਨਾਲ ਦੇ ਨੇ ਨਾ ਵੀਰੇ।
ਇਹ ਤੁਹਾਡੀ ਉੱਥੇ ਬੈਰਾਮ ਵੀ ਆ?
ਉਹ ਉਹ ਮੁੰਡਾ ਜਿਹੜਾ ਭਾਜੀ ਉੱਥੇ ਕੰਮ ਕਰਦਾ, ਉਹ ਮੁੰਡਾ ਜਿਹੜਾ ਮੇਰੇ ਰਿਸ਼ਤੇਦਾਰ ਹੈਪੀ ਮੁੰਡਾ, ਉਹ ਮਤਲਬ ਉਹ ਹੈ ਨਹੀਂ, ਉਹਦਾ ਵਿਆਹ ਹੈ ਅਗਲੇ ਮਹੀਨੇ।
ਨਹੀਂ। ਓਕੇ। ਇਹ ਦੇ ਲਓ ਤੁਸੀਂ, ਇਹ ਬੰਦਿਆਂ ਦਾ ਨੰਬਰ ਉਹਨਾਂ ਨੇ ਸਾਨੂੰ ਦਿੱਤਾ ਸੀਗਾ ਸਾ ਆਪਣੀ ਰਿਸ਼ਤੇਦਾਰੀ ਉੱਥੇ ਬੰਗੇ, ਇੱਥੇ ਆਪਣਾ ਯਾਨੀ ਕਿ ਸਹੁਰੇ ਨੇ ਇਹ ਆਪਣੇ ਆ ਵੀਰ ਦੇ ਬ੍ਰਦਰ ਦੇ।
ਅੱਛਾ ਅੱਛਾ ਜੀ।
ਤੇ ਉਹ ਫਿਰ ਦੇ ਲਓ ਵੀ ਉਹਨਾਂ ਨੇ ਜਿੱਦਾਂ ਉੱਥੋਂ ਗੱਡੀ ਕਰੀ ਸੀਗੀ ਰੇਂਜ ਰੋਵਰ, ਉਹ ਸ਼ਾਇਦ ਵੀਰਾ ਰੇਂਜ ਰੋਵਰ ਦਾ ਵੀ ਕੰਮ ਕਰਦਾ ਹਨ, ਗੱਡੀਆਂ ਦਾ ਵੀ ਕੰਮ ਕਰਦੇ ਨੇ ਨਾ।
ਹਾਂਜੀ ਹਾਂਜੀ, ਗੱਡੀਆਂ ਦਾ ਕੰਮ, ਗੱਡੀਆਂ ਦਾ ਕੰਮ ਹੈਗਾ, ਹਾਂਜੀ। ਹਾਂਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ ਦੀਪੂ ਦੇ?
ਵੀਹ ਦੀ ਵੀਹ 'ਚ
ਵੀਹ ਵੀਹ 'ਚ ਵਿਆਹ ਹੋਇਆ ਸੀ, ਵੀਹ 'ਚ ਹੋਇਆ ਦੀਪੂ ਦਾ।
ਉੱਨੀ 'ਚ ਇੰਗੇਜਮੈਂਟ ਹੋਈ ਸੀ, ਵੀਹ 'ਚ ਵਿਆਹ ਹੋਇਆ ਸੀ।
ਓਕੇ, ਹਾਂ, ਜਿੱਦਾਂ ਨੰਬਰ ਮੇਰੇ ਕੋਲ ਸੇਵ ਸੀਗਾ ਉਹਨਾਂ ਦਾ ਰੇਂਜ ਰੋਵਰ ਟੂ ਦੇ ਨਾਂ ਤੇ, ਪਰ ਇਹ ਦੋ ਨੰਬਰ ਦਿੱਤੇ ਸੀਗੇ। ਤੇ ਉਹ ਅੱਜ ਚਲੋ ਹੁਣ ਸਬੱਬ ਬਣਿਆ ਦੁਬਾਰਾ ਇੱਥੇ ਆਉਣ ਦਾ ਵਿਆਹ ਤੋਂ ਬਾਅਦ ਰਿਸ਼ਤੇਦਾਰੀ 'ਚ, ਤੇ ਵੀਰਾ ਵੀ ਵੱਡਾ ਸੀ, ਉਹ ਬਾਹਰ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਫਿਰ ਉਹਦੇ ਕਰਕੇ ਜੋ ਉਹਨਾਂ ਨੇ ਨੰਬਰ ਦਿੱਤਾ ਸੱਚ ਮਾਰੇ ਯੂਨਾਈਟਿਡ ਯੂਨਾਈਟਿਡ ਦਾ ਮਾਰਿਆ ਸੀਗਾ ਉਹਨਾਂ ਨੇ ਦਿੱਤਾ ਉਹ ਮੁੰਡਿਆਂ ਨੇ, ਤੇ ਫਿਰ ਉਹ ਸੇਵ ਸੀਗਾ ਨੰਬਰ, ਤਾਂ ਕਰਕੇ ਇੱਥੇ ਆਏ ਸੀ।
ਹਾਂਜੀ ਹਾਂਜੀ ਹਾਂਜੀ, ਠੀਕ।
ਫਿਰ ਉਹ ਸਾਰਾ ਤੁਹਾਡੇ ਟੱਚ 'ਚ ਹੈ ਸਾਰਾ ਗਰੁੱਪ।
ਹਾਂਜੀ ਹਾਂਜੀ ਭਾਜੀ।
ਓਕੇ,
ਮਤਲਬ ਇੱਕ ਦੋ ਸਾਡੇ ਦਾ ਤਾਏ ਚਾਚਿਆਂ ਚੋਂ ਲੱਗਦਾ ਮੁੰਡਾ ਹੈਪੀ, ਤਾਂ ਮਤਲਬ ਕੰਮ ਜਿੱਦਾਂ ਉਹਨੂੰ ਕੁਛ ਆ ਜਾਵੇ, ਗੱਡੀਆਂ ਦਾ ਕੰਮ ਵੀ, ਡੀਜੇ ਦਾ ਵੀ ਆ, ਦੁਕਾਨ ਇੱਧਰ ਹਾਂਜੀ, ਬਹਿਰਾਮ ਵੀ ਕੱਪੜਿਆਂ ਦੀ ਦੁਕਾਨ
ਠੀਕ ਹੈ। ਟੀਮ ਹੀ ਹੋਵੇ ਸਾਰੀ, ਉਹ ਟੀਮ ਕੰਮ ਕਰਦੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ ਹੈ।
ਇੱਧਰ ਵੀ ਆ। ਇੱਧਰ ਮੁੰਡਾ ਛੁੱਟੀ ਕਰ ਲਵੇ ਇੱਧਰ ਆ ਜਾਂਦੇ, ਇੱਧਰ ਉੱਧਰ ਚੱਲ ਜਾਂਦੇ, ਬਸ ਸਰਕਲ ਚੱਲਦਾ।
ਨਾ ਨਾ, ਮੈਂ ਵੀਰ ਉਹਨਾਂ ਦਾ ਸਟੇਟਸ ਆਉਂਦੇ ਰਹਿੰਦੇ ਨੇ, ਗੱਡੀਆਂ ਦੇ ਆਉਂਦੇ ਰਹਿੰਦੇ ਨੇ ਜ਼ਿਆਦਾ ਵੀ, ਮੈਨੂੰ ਨਹੀਂ ਸੀ ਪਤਾ ਵੀ ਇਹ ਦੁਕਾਨ ਦੇ ਹਿਸਾਬ ਤੋਂ।
ਨਹੀਂ, ਗੱਡੀਆਂ ਦਾ ਕੰਮ ਵੀ ਹੈਗਾ ਭਾਜੀ, ਜਿੱਦਾਂ ਹੁਣ ਤਾਂ ਸੀਜ਼ਨ ਆ, ਮਤਲਬ ਰੈਂਟਲ ਰੂੰਟਲ ਗੱਡੀਆਂ।
ਹੂੰ ਹਾਂ ਤਾਂ ਠੀਕ। ਓਕੇ ਓਕੇ ਵੀਰੇ, ਦੋ
ਓਕੇ ਵੀਰੇ,
ਓਕੇ, ਓਕੇ ਭਾਜੀ,
ਵਜੇ ਬਸ ਇਹ ਬਾਤ ਦੇਖੋ ਅਗਰ ਮਲੋਂ ਤੇ ਮਾਰ ਕੇ ਦੁਬਾਰਾ।
ਠੀਕ ਹੈ ਭਾਜੀ।
ਓਕੇ ਜੀ,
ਠੀਕ ਹੈ ਭਾਜੀ, thank you.
Okay ਵੀਰੇ,
Okay ਭਾਜੀ, thank you. Okay ਓਕੇ ਭਾਜੀ।
okay ਵੀਰੇ। ਤੁਹਾਨੂੰ ਮਤਲਬ ਵਾਈਟ ਦੇ ਆ ਗਏ ਨੇ, ਦੁਬਾਰਾ ਉਹਦੇ ਤੇ ਲਿਖਿਆ ਆ ਗਿਆ ਵਧੀਆ ਆ ਵੀ ਵਾਈਟ
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਵੀਰੇ, ਕੀ ਹਾਲ ਨੇ ਜੀ?
ਵਾਈਟ ਵੀ ਕਰ ਦੀ ਹਾਂਜੀ ਵੀਰੇ, ਵਾਈਟ ਦੇ ਬੈਠ ਵੀਰੇ ਜੀ ਨਮਸਤੇ।
ਇਹਨਾਂ ਨੇ ਲੈਣਾ ਟਰੈਕ ਸੂਟ ਤੇ ਐਨੀਥਿੰਗ ਕੁਝ ਹੋਰ ਵੀ ਸਲਾਹ ਦੇ ਨਾਲ।
ਸ਼ੂ ਵੀਰੇ ਤੁਹਾਡੇ ਕੋਲ ਇਹੀ ਨੇ ਫਿਰ?
ਐਡੀਡਾਸ ਦੇ ਹੋਣਗੇ ਬਈ ਆਪਣੇ।
ਐਡੀਡਾਸ ਦੇ।
ਐਡੀਡਾਸ ਦਾ ਸਕੈਚਰ ਹੈ, ਦੋ ਆਪਸ਼ਨਸ ਨੇ ਸ਼ੂਜ਼ ਦੇ, ਫੁੱਟਵੇਅਰ ਦੇ ਵਿੱਚ ਦੋ ਦੂਏ ਹੋਣਗੇ।
ਠੀਕ ਹੈ ਠੀਕ ਆ ਠੀਕ ਆ ਵੀਰੇ।
ਬਾਕੀ ਆਪ
ਜਿਹੜਾ ਤੁਸੀਂ ਉਹ ਸ਼ੂ ਦਿਖਾਉਂਦੇ ਜੀ, ਉਹਦਾ ਕਿਵੇਂ ਆ ਵੀਰੇ ਉਹ?
ਹਜ਼ਾਰ ਤੱਕ ਦਾ ਹੈ ਸਕੈਚਰ ਦਾ ਸ਼ੂਜ਼।
ਠੀਕ ਆ ਠੀਕ ਆ, ਤੁਹਾਡੇ ਕੋਲ ਇਹੀ ਆ ਮਤਲਬ ਇਹਦਾ?
ਇਹੀ ਆਪਸ਼ਨ ਆ ਵੀਰੇ।
ਠੀਕ ਹੈ ਠੀਕ ਆ। ਜਿਹੜਾ ਇਹ ਤੋਂ ਪਲੱਸ ਹੁੰਦਾ ਫਿਰ ਵੀਰੇ ਸ਼ੂ ਦਾ?
ਉਹ ਥੋੜੀ ਜਿਹੀ ਹਾਈ ਐਮ ਆਰ ਪੀ ਤੇ ਆ ਜਾਂਦੀ ਹੈ।
ਮੈਕਸਿਮਮ ਦਸ ਹਜ਼ਾਰ ਤੱਕ ਦਾ ਸ਼ੂਜ਼ ਆ ਆਪਣੇ ਕੋਲ ਐਡੀਡਾਸ ਸਕੈਚਰ ਦੇ ਵਿੱਚ।
ਠੀਕ ਆ।
ਐਡੀਡਾਸ ਤੇ ਡਿਸਕਾਊਂਟਿੰਗ ਵੀ ਲੱਗੀ ਹੋਈ ਹੈ ਆਪਣੇ ਕੋਲ ਪੰਜਾਹ ਪਰਸੈਂਟ ਤੱਕ।
ਓਕੇ ਓਕੇ, ਕਿੰਨਾ ਚਿਰ ਆ ਫਿਰ ਵੀਰੇ?
ਇਹ ਮੈਕਸਿਮਮ ਚੱਲੇਗੀ ਫੈਬ ਤੱਕ ਚੱਲੇਗੀ ਭਾਜੀ, ਫੈਬ ਲਾਸਟ ਤੱਕ ਚੱਲੇਗੀ, ਹਾਂਜੀ।
ਫੈਬ ਤੱਕ? ਓਕੇ ਓਕੇ, ਆਪਣਾ ਐਡਰੈਸ ਦੱਸ ਦਿੰਦੇ ਵੀਰੇ।
ਐਡਰੈਸ ਭਾਜੀ ਸਾਡਾ ਨਵਾਂ ਸ਼ਹਿਰ ਰਾਹੋਂ ਰੋਡ, ਵਜੀਰ ਪੈਲੇਸ ਦੇ ਨਾਲ ਹੈ ਬਿਲਕੁਲ ਸਟੋਰ। ਸਾਡੇ ਕੋਲ ਐਮਬੀਓ ਸਟੋਰ ਹੈ, ਤਿੰਨ ਚਾਰ ਬ੍ਰਾਂਡ ਨੇ ਸਾਡੇ ਕੋਲ।
ਠੀਕ ਠੀਕ ਹੈ ਠੀਕ ਆ।
ਲਿਵਾਈਸ ਹੋਏਗਾ ਸਟਾਰਟਿੰਗ ਤੇ ਆਪਣੇ ਕੋਲ, ਪੋਲੋ ਹੋਏਗਾ, ਸਕੈਚਰ ਹੋਏਗਾ, ਐਡੀਡਾਸ ਹੋਏਗਾ।
ਓਕੇ ਓਕੇ, ਬਾਈ ਉਹਨਾਂ ਕੋਲ ਕੁਆਲਿਟੀ ਫੁੱਲ ਸਿਰਾ ਆ ਤੇ ਬਾਈ ਉਹਨਾਂ ਨੇ ਸਟੋਰ ਦੱਸਤਾ ਤੇ ਬੂਟ ਦੀ ਸਾਡੇ ਲੁਧਿਆਣੇ, ਜਲੰਧਰ ਅਸੀਂ ਜਾਇਆ, ਇਹੋ ਜਿਹੀ ਬਾਈ ਉਹਨਾਂ ਨੇ ਜਿਹੀ ਕਲੈਕਸ਼ਨ ਦਿੱਤੀ ਆ ਬਾਈ ਉਹਨਾਂ ਨੇ ਕਿਤੇ ਨਹੀਂ ਮਿਲੀ।
ਆਪਣੇ ਕੋਲ ਸਾਰੇ ਮਾਡਲ ਪਏ ਨੇ ਐਡੀ ਐਡੀਡਾਸ ਦੇ ਵਿੱਚ, ਜਿੱਦਾਂ ਸਾਂਬਾ ਦੇ ਵਿੱਚ ਆਉਂਦੇ ਨੇ, ਸਾਂਬਾ ਹੋ ਗਈ, ਐਕਸਲ ਪਿਆ ਹੋਇਆ ਵਾ, ਕੈਂਪਸ ਦੇ ਉੱਤੇ ਨਾਲ ਆਰਟੀਕਲ ਪਏ ਹੋਏ ਨੇ, ਸਪੈਸ਼ਲ ਪਿਆ ਹੋਇਆ ਵਾ, ਸੁਪਰਸਟਾਰ ਵੀ ਪਿਆ ਹੋਇਆ ਵਾ, ਸਟੇਨ ਸਮਿਥ ਵੀ ਪਿਆ ਹੋਇਆ ਵਾ।
ਓਕੇ ਓਕੇ Thank you, ਮਿਲਦੇ ਆ।
ਓਕੇ ਬਾਈ ਜੀ, thank you.
Okay bro, thank you, visit ਕਰਕੇ ਬਹੁਤ ਗੁੱਡ ਲੱਗਿਆ।
Thank you ਵੀਰੇ।
Okay, see you bro.
Okay.
ਆ ਬੰਦਾ ਸਾਡਾ ਥੋੜਾ ਢਿੱਲਾ, ਪਤਾ ਨਹੀਂ ਇਹਨੂੰ ਚੱਕਰ ਕੀ ਪੈ ਜਾਂਦਾ, ਕੀ ਚੱਕਰ ਹੋ ਗਈ? ਆਏ ਨਾ ਕਰੋ ਤੁਸੀਂ, ਬਾਹਲਾ ਘੂਰਦੇ ਨੇ ਬਾਈ ਬਾਹਲਾ।
ਆਏ ਨਾ ਕਰੋ ਵੀਰੇ, ਇਹ ਸੀ ਲੈ
ਨਹੀਂ ਪਾਣੀ ਬੋਤਲ ਲੈ ਨੇ, ਤੁਸੀਂ ਕਹੋ ਤਾਂ ਸਹੀ, ਕਿਹੜੀ ਗੱਲ ਕਰਤੀ ਯਾਰ, ਹੱਦ ਹੋ ਗਈ। ਪਾਣੀ ਦੀ ਬੋਤਲ।
ਉਹ ਅਸੀਂ ਕਹਿੰਦੇ ਕਹੋ
ਵੀਰੇ ਹੈਪੀ ਬਾਈ ਦਾ ਰੈਸਟੋਰੈਂਟ
ਹੈਪੀ ਬਾਈ ਦਾ ਰੈਸਟੋਰੈਂਟ ਗਲੀ ਦੇ ਪੁਲ ਤੇ।
ਗਲੀ ਦੇ ਪੁਲ ਤੇ ਪਹੁੰਚੋ ਸਾਰੇ।
ਓਕੇ ਜੀ।
ਓਕੇ ਬਾਈ, ਗੇਟ ਖੁੱਲ ਕੇ ਆਊਗਾ, ਦੇਖੀ ਲੈ ਭਾਜੀ ਸੜਕ
ਇਹ ਵੀਰੇ ਉਹਨਾਂ ਦਾ ਬੜਾ ਦਿਲੋਂ ਤਹਿ ਧੰਨਵਾਦ ਆ ਸਾਡੇ ਸਾਡੇ ਵੀਰ ਆ ਉਹਨਾਂ ਦਾ।
ਸਿਰਾ।
ਨੂੰ ਮਿਲਣਾ। ਸਤਿ ਸ੍ਰੀ ਅਕਾਲ ਜੀ। ਵਧੀਆ। ਲੈ ਅਸੀਂ ਤੁਹਾਨੂੰ ਮਿਲਣ ਆਏ ਆ।
ਢਿੱਲਾ ਤੇ। ਹਾਂਜੀ, ਬਰਗਰ ਕਿੰਗ ਚੱਕ ਲਿਆ ਸਾਨੂੰ ਤੁਸੀਂ, ਸਾਨੂੰ ਬਰਗਰ ਕਿੰਗ ਚੱਕ ਲਿਆ।
ਪਿੰਡ ਦੇ ਕੋਲੇ ਆ।
ਆ ਗਿਆ ਜੀ ਹਾਲੇ ਸਾਡੇ ਯਾਰ, ਕੀ ਹਾਲ ਏ? ਪਹਿਲਾਂ ਵਧਾਈਆਂ ਦਿਓ ਭਾਈ ਸਾਰੇ ਮੈਨੇਜਰ ਸਾਹਿਬ ਨੂੰ ਸਾਡੇ ਨੂੰ ਵਧਾਈਆਂ ਜੀ।
ਧੰਨਵਾਦ ਜੀ ਬਹੁਤ ਬਹੁਤ।
ਸਾਡੇ ਮੈਨੇਜਰ ਸਾਹਿਬ। ਉਹ ਯਾਰ ਆਹ ਵਧੀਆ ਹੈ ਬਾਬਾ ਬਣਾਇਆ ਦੋਰਾਹੇ ਨਾਲੋਂ ਹਨਾ।
ਸੇਵਾ ਤੁਸੀਂ ਕਰਦੇ ਉਹੀ ਬਹੁਤ ਆ ਸਾਨੂੰ। ਅੱਛਾ ਹੈਂ?
ਸਾਰੇ
ਨਹੀਂ ਕਹਿੰਦੇ ਦਾ ਪਾਪ ਬਣਦੇ ਬਣਦੇ।
ਹੋਰ ਕੀ, ਬੈਠੋ, ਆਇਓ, ਬਾਅਦ ਚ ਕਰ ਲਿਓ।
ਇੱਕ ਬਹਿ ਜੀ।
ਇੰਨਾ ਜਲਦੀ।
ਬਹੁਤ ਜ਼ਿਆਦੇ ਅਸੀਂ ਨਵੇਂ ਸ਼ਹਿਰ।
ਉੱਠ ਲਵੋ।
ਆ ਜਾਓ ਵੀਰੇ।
ਜਿੱਥੇ ਮਰਜ਼ੀ।
ਆ ਜਾਓ, ਆ ਜਾਓ।
ਸੰਗੀ ਜਾਂਦੇ ਨੇ ਮੁੰਡੇ ਸਾਡੇ।
ਮੇਰੇ ਭੂਆ ਦਾ ਮੁੰਡੇ।
ਇਹ ਸਾਡੇ ਮਾਸੀ ਦਾ ਮੁੰਡਾ, ਇਹ ਪਤਾ ਯੂਪੀ ਤੋਂ ਆਇਆ ਖਾਸ।
ਉਹ ਡਰਾਈਵ ਥਰੂ ਦੇਖਿਓ ਗੱਡੀ।
ਅਰਸ਼ੀ ਉਹਨਾਂ ਵੱਲੋਂ ਸੇਵਾ ਕੀਤੀ ਗਈ ਆ ਕਹਿੰਦੇ ਮੁੰਡਿਆਂ ਲਈ। ਬਰਗਰ ਖਿਲਾਇਆ ਜਾ ਰਹੇ ਨੇ, ਨਾਲ ਫਰਾਈਆਂ ਖਿਲਾਈਆਂ ਜਾ ਰਹੀਆਂ ਨੇ। ਹਾਂਜੀ ਆ ਮਿਲ ਗਿਆ ਜੀ। ਫਾਸਟ ਫੂਡ ਖਾਣਾ ਨਹੀਂ ਹੈਗਾ, ਪਰ ਆਪਾਂ ਸ਼ੁਰੂ ਆਪਣਾ ਕੰਮ ਥੋੜੇ ਦਿਨਾਂ ਤੱਕ।
ਇਹ ਕਿੱਥੇ ਸੀਗਾ ਆਪਾਂ? ਉਹ ਕਿੱਥੇ?
ਮਿਲਦੇ ਰਹਾਂਗੇ ਭਾਈ, ਚੱਲੀਏ ਜੀ।
ਓਕੇ ਜੀ, ਗੁੱਡ ਬਾਏ ਜੀ, ਚੱਲਦੇ ਆ ਫਿਰ।
ਠੀਕ ਆ, ਫਿਰ ਮਿਲਦੇ ਆ, ਧਿਆਨ ਨਾਲ ਜਾਇਓ, ਧੁੰਦ ਬਹੁਤ ਆ।
ਓਕੇ ਜੀ, ਬਹੁਤ ਜ਼ਿਆਦਾ ਪੈ ਗਈ।
ਜਾ ਕੇ ਫਿਰ ਮੈਸੇਜ ਮੁਸੇਜ ਕਰ ਦਿਓ।
Okay bro.
ਠੀਕ ਆ ਭਰਾ, ਮਿਲਦੇ ਆਪਾਂ ਕੋਈ ਨਾ ਫਿਰ ਦੇਰ ਚ।
ਠੀਕ ਆ,
ਚੱਲੇ ਹੋਏ ਨੇ।
ਹਾਂ, ਧਿਆਨ ਨਾਲ ਜਾਇਓ ਬਾਬੇ।
ਹਾਂ ਯਾਰ, ਧਿਆਨ ਨਾਲ, ਪੂਰੇ ਧਿਆਨ ਨਾਲ।
ਧਿਆਨ ਨਾਲ ਜਾਈ, ਧੁੰਦ ਬਹੁਤ ਆ।
ਓਕੇ ਜੀ,
ਹਾਂ, ਜਾ ਕੇ, ਹਾਂ ਠੀਕ ਆ, ਓਕੇ, ਮੈਸੇਜ ਕਰ।
ਇੱਕ
ਘਰੇ ਪਹੁੰਚ ਗਏ ਕਹਿੰਦੇ ਯਾਰੀ
ਘਰੇ ਪਹੁੰਚ ਚੁੱਕੇ ਨੇ ਮੁੰਡੇ।
ਤੋ ਸਵੇਰੇ ਉੱਠ ਕੇ ਸਾਜਰੇ ਚੱਲਦੇ ਆ।
ਚਲੋ ਸਵੇਰੇ ਮਿਲਦੇ ਆ, ਸਵੇਰੇ ਜਾਣਾ ਆਪਾਂ ਫੇਰ, ਸਵੇਰੇ ਜਾਣਾ ਫੇਰ, ਸਵੇਰ ਮਿਲਦੇ ਆ।
ਹਾਂ, Okay, good night.